ਬਠਿੰਡਾ ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ ਦਿਆਲਪੁਰਾ ਕੈਂਪ, ਥਾਣਾ ਭਗਤਾ ਭਾਈ ਕਾ ਵਿਖੇ ਤਾਇਨਾਤ ਇੱਕ ASI ਨੂੰ 3000 ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰਕੇ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਪਿੰਡ ਅਕਲੀਆ ਜਲਾਲ ਦੇ ਮਨਪ੍ਰੀਤ ਸਿੰਘ ਦੇ ਟਰੈਕਟਰ ਦਾ ਡਰਾਈਵਰ ਤੋਂ ਐਕਸੀਡੈਂਟ ਹੋ ਗਿਆ ਸੀ। ਉਸ ਦਾ ਪੰਚਾਇਤੀ ਰਾਜੀਨਾਮਾ ਵੀ ਹੋ ਗਿਆ ਸੀ, ਪਰ ਪੁਲਿਸ ਵੱਲੋਂ ਟਰੈਕਟਰ ਨਹੀਂ ਛੱਡਿਆ ਜਾ ਰਿਹਾ ਸੀ। ਜਦ ਮਨਪ੍ਰੀਤ ਸਿੰਘ ASI Tara Singh ਕੋਲ ਗਿਆ ਤਾਂ ਉਸ ਨੇ ਟਰੈਕਟਰ ਛੱਡਣ ਲਈ 10,000 ਰੁਪਏ ਦੀ ਮੰਗ ਕੀਤੀ। ਉਹਨਾਂ ਦਾ ਫੈਸਲਾ 8000 ਰੁਪਏ ਵਿੱਚ ਤੈਅ ਹੋ ਗਿਆ, ਜਿਸ ਨੂੰ ਲੈ ਕੇ ਮਨਪ੍ਰੀਤ ਸਿੰਘ ਨੇ ਵਿਜੀਲੈਂਸ ਨਾਲ ਰਾਬਤਾ ਕਾਇਮ ਕੀਤਾ ਤਾਂ ਵਿਜੀਲੈਂਸ ਦੀ ਟੀਮ ਨੇ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ASI Tara Singh ਨੂੰ 3000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਅਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਦੇ ਤਰਫੋਂ ਅੱਜ ਫੜਿਆ ਗਿਆ ਹੈ, ਕੌਣ ਬੰਦਾ ਫੜਿਆ ਗਿਆ, ਕੀ ਮਾਮਲਾ ਹੈ?
ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ASI Tara Singh ਸੀਏ, ਇਹ ਮਦਈ ਮੰਦੀ ਮਨਪ੍ਰੀਤ ਸਿੰਘ ਵਾਸੀ ਅਕਲੀਆ ਜਲਾਲ, ਉਹਨਾਂ ਤੋਂ ਜਿਹੜੀ ਹੈਗੇ ਆ ਕੋਈ ਉਹਨਾਂ ਦੇ ਡਰਾਈਵਰ ਤੋਂ ਕੋਈ ਐਕਸੀਡੈਂਟ ਹੋ ਗਿਆ ਸੀ ਆ, ਉਹਦੇ ਉਸ ਸੰਬੰਧੀ ਕੰਪਲੇਂਟ ਕੀਤੀ ਸੀ। ਉਹਦੇ ਤੋਂ ਉਹਨਾਂ ਨੇ 10,000 ਰੁਪਏ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ 8000 ਰੁਪਏ 'ਚ ਸੌਦਾ ਤੈਅ ਹੋਇਆ ਸੀ ਆ ਤੇ ਅੱਜ ਇਹਨੇ ਪੈਸੇ ਦੇਣੇ ਸੀ ਤੇ ਉਹ ਉੱਥੇ ਅਸੀਂ ਇਹਨਾਂ ਨੂੰ ਜਿਹੜਾ ਹੈਗਾ 3000 ਰੁਪਏ ਵਿੱਚ ਪੈਸੇ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ।
ਕਿਹੜੇ ਥਾਣੇ ਲੱਗੇ ਸੀ ਐਸਆਈ ਜੀ?
ਇਹ ਥਾਣਾ ਦਿਆਲਪੁਰਾ ਕੈਂਪ ਭਗਤਾ ਭਾਈ ਕਾ।
ਭਗਤਾ ਭਾਈ ਕਾ। ਅੱਛਾ, ਤੇ ਫਿਰ ਹੁਣ ਕੀ ਆਪਾਂ
ਇਹਨਾਂ ਵਿਰੁੱਧ FIR ਦਰਜ ਕੀਤੀ ਹੈਗੀ ਆ, ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਜੀ।
ਜੀ, ਕੋਰਟ ਫਿਰ ਪੇਸ਼ ਕੀਤਾ ਜਾਊਗਾ?
ਹਾਂਜੀ, ਕੱਲ੍ਹ ਨੂੰ ਕੋਰਟ 'ਚ ਪੇਸ਼ ਕਰਾਂਗੇ।